ਸਰਬ ਗੁਣ ਸੰਪੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਧ ਵਿਸ਼ਵਾਸ, ਕਰਮ ਕਾਂਡਾਂ ਅਤੇ ਅਨਮਤਾਂ ਦੀ ਗੂੜ੍ਹੀ ਨੀਂਦ ਸੁੱਤੀ ਹੋਈ ਇਕਾਈ ਨੂੰ ਉਪਦੇਸ਼ ਦਿੰਦੇ ਹੋਏ ਉਸ ਅਕਾਲ ਪੁਰਖ ਦੇ ਨਾਲ ਜੋੜਿਆ। ਗੁਰੂ ਨਾਨਕ ਦੇਵ ਜੀ ਤੋਂ ਆਰੰਭ ਹੋਈ ਇਸ ਨਿਰੰਕਾਰੀ ਜੋਤ ਨੇ ਦਸ ਵੱਖ-ਵੱਖ ਜਾਮਿਆਂ ਦੇ ਵਿੱਚ ਵਿਚਰ ਕੇ ਇੱਕ ਬੇਅਣਖ ਇਨਸਾਨ ਤੋਂ ਅਣਖੀਲੇ ਖਾਲਸੇ ਨੂੰ ਵਜੂਦ ਦੇ ਵਿੱਚ ਲਿਆਂਦਾ, ਜੋ ਅਕਾਲ ਪੁਰਖ ਦੀ ਫੌਜ ਹੈ, ਜੋ ਕਰਮਕਾਂਡੀ ਬ੍ਰਾਹਮਣਵਾਦੀ ਬੰਧਨਾਂ ਤੋਂ ਮੁਕਤ ਹੈ, ਜੋ ਜਾਗਤ ਜੋਤ ਦਾ ਉਪਾਸ਼ਕ ਹੈ। ਪਰ ਜਦੋਂ ਤੋਂ ਹੀ ਇਸ ਨਿਆਰੇ ਖਾਲਸੇ ਨੇ ਸੰਸਾਰ ਮੰਚ ਉੱਪਰ ਕਦਮ ਧਰਿਆ, ਉਸ ਸਮੇਂ ਤੋਂ ਹੀ ਇਸ ਦੀ ਨਿਆਰੀ ਹਸਤੀ ਨੂੰ ਕਰਮਕਾਂਡੀ ਲੋਕਾਂ ਨੂੰ ਰੜਕਦੀ ਹੈ ਅਤੇ ਹਰ ਮਤ ਇਹ ਚਾਹੁੰਦਾ ਹੈ ਕਿ ਇਸ ਦੀ ਵੱਖਰੀ ਹੋਂਦ ਨੂੰ ਖਤਮ ਕਰਕੇ ਆਪਣੇ ਵਿੱਚ ਮਿਲਾ ਲਿਆ ਜਾਵੇ। ਇਸ ਦੀ ਹੋਂਦ ਨੂੰ ਖਤਮ ਕਰਨ ਦੇ ਲਈ ਕੋਈ ਰਾਜਨੀਤਿਕ ਸ਼ਕਤੀ ਦਾ ਸਹਾਰਾ ਲੈਂਦਾ ਹੈ ਤੇ ਕੋਈ ਇਸ ਨੂੰ ਆਪਣਾ ਅੰਗ ਦੱਸਦਾ ਹੈ। ਅੱਜ ਵੀ ਕਈ ਅਜਿਹੇ ਪ੍ਰਮੁੱਖ ਦੇਹਧਾਰੀ ਗੁਰੂ ਢੰਮ ਜਿਵੇਂ ਰਾਧਾ ਸੁਆਮੀ, ਨਿਰੰਕਾਰੀ, ਈਸਾਈ ਮਤ ਅਤੇ ਸਖੀ ਸਰਵਰ ਅਜਿਹੇ ਹਨ ਜੋ ਖਾਲਸੇ ਦੇ ਨਿਰਾਲੇਪਣ ਦੀ ਹੋਂਦ ਨੂੰ ਖਤਮ ਕਰਨ ਲਈ ਤਤਪਰ ਹਨ। ਸਖੀ ਸਰਵਰ ਅਜਿਹਾ ਮਤ ਹੈ ਜਿਸ ਦੀਆਂ ਸ਼ਾਖਾਵਾਂ ਤਾਂ ਭਾਵੇਂ ਪੰਜਾਬ ਵਿੱਚ ਘੱਟ ਹਨ, ਪਰ ਪੁਰਾਤਨ ਬਹੁਤ ਹਨ ਤੇ ਕਈ ਭੋਲੇ ਭਾਲੇ ਸਿੱਖ ਵੀ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਇਹਨਾਂ ਦੇ ਉਪਾਸ਼ਕ ਹਨ। ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਦਰਵੀਂ ਸੋਲ੍ਹਵੀਂ ਸਦੀ ਵਿੱਚ ਲੋਕਾਂ ਨੂੰ ਆਪਣੇ ਦਾਇਰੇ ਵਿੱਚ ਲਿਆਉਣ ਲਈ ਇਸਲਾਮ ਮਤ ਸਰਗਰਮ ਸੀ। ਉਸ ਸਮੇਂ ਨਕਸ਼ਬੰਦੀਆਂ ਦੇ ਪ੍ਰਭਾਵ ਅਧੀਨ ਜਿੱਥੇ ਮੁਗਲ ਸ਼ਾਸਕ ਰਾਜਨੀਤਿਕ ਸ਼ਕਤੀ ਦੇ ਰਾਹੀਂ ਇਸਲਾਮ ਦਾ ਪ੍ਰਚਾਰ ਕਰ ਰਹੇ ਸਨ, ਉੱਥੇ ਸਖੀ ਸਰਵਰ, ਜਿਨ੍ਹਾਂ ਨੂੰ ਨਿਗਾਹੇ ਵਾਲਾ, ਲੱਖਾਂ ਦਾ ਦਾਤਾ ਆਦਿਕ ਨਾਮਾਂ ਨਾਲ ਵੀ ਜੋੜਦੇ ਹਨ, ਇਸਲਾਮ ਦੇ ਪ੍ਰਚਾਰ ਲਈ ਸਰਗਰਮ ਸਨ। ਇਹ ਲੋਕ ਹਿੰਦੂ ਜਨਤਾ ਅਤੇ ਮੁਸਲਮਾਨੀ ਮਤ ਵਿਚਕਾਰ ਕੜੀ ਦਾ ਕੰਮ ਕਰਦੇ ਸਨ। ਬਹੁਗਿਣਤੀ ਹਿੰਦੂ ਜਨਤਾ ਨੂੰ ਇਸਲਾਮ ਮਤ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਸਖੀ ਸਰਵਰ ਦੇ ਪ੍ਰਭਾਵ ਅਧੀਨ ਲਿਆਂਦਾ ਜਾਂਦਾ ਸੀ। ਸਖੀ ਸਰਵਰ ਦੇ ਡੇਰਿਆਂ ਉੱਪਰ ਮੁਸਲਮਾਨੀ ਸ਼ਰਾਹ ਨਰਮ ਸੀ। ਕਿਸੇ ਵੀ ਮਤ ਦਾ ਔਰਤ ਮਰਦ ਬੇਰੋਕ ਟੋਕ ਆ ਸਕਦਾ ਸੀ। ਪਰ ਅਫ਼ਸੋਸ ਦੀ ਗੱਲ ਹੈ ਕਿ ਅੱਜ ਤੱਕ ਵੀ ਅਜਿਹੇ ਕਈ ਅਸਥਾਨ ਹਨ ਜਿੱਥੇ ਸਖੀ ਸਰਵਰਾਂ ਦੀ ਪੂਜਾ ਕੀਤੀ ਜਾਂਦੀ ਹੈ ਤੇ ਅਫ਼ਸੋਸ ਸਭ ਤੋਂ ਵੱਧ ਇਸ ਗੱਲ ਦਾ ਹੈ ਕਿ ਉਹਨਾਂ ਡੇਰਿਆਂ ਦਾ ਸੰਬੰਧ ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਹੈ।
ਅੰਨ੍ਹੀ ਸ਼ਰਧਾ ਵੱਸ ਹੋ ਕੇ ਭੋਲੇ ਭਾਲੇ ਲੋਕ ਗੁਰਮਤਿ ਦਾ ਤਿਆਗ ਕਰਕੇ ਇਹਨਾਂ ਪੀਰਖਾਨਿਆਂ ਦੇ ਨਾਲ ਜੁੜਦੇ ਆ ਰਹੇ ਹਨ। ਮਾਝੇ ਦੇ ਖਿੱਤੇ ਅੰਦਰ ਸ਼ੇਖ ਫਤਿਹ ਦਾ ਪੀਰਖਾਨਾ ਸਭ ਤੋਂ ਮਸ਼ਹੂਰ ਹੈ, ਜਿਸ ਦਾ ਸੰਬੰਧ ਕੋਝੇ ਢੰਗ ਨਾਲ guru arjan dev ji ਦੇ ਨਾਲ ਜੋੜਿਆ ਜਾਂਦਾ ਹੈ। ਇਹ ਅਸਥਾਨ ਅੱਜ ਵੀ ਸਖੀ ਸਰਵਰ ਮਤ ਦੇ ਪ੍ਰਚਾਰਕ ਦਾ ਮਸ਼ਹੂਰ ਧਾਰਮਿਕ ਅਸਥਾਨ ਹੈ। ਅੱਜ ਵੱਡੀ ਗਿਣਤੀ ਦੇ ਵਿੱਚ ਇਸ ਖਿੱਤੇ ਦੇ ਸਿੱਖ ਇਸ ਦੇ ਪ੍ਰਭਾਵ ਅਧੀਨ ਹਨ। ਇਹ ਜਗ੍ਹਾ ਪਿੰਡ ਪੱਖੋਕੇ ਵਿਖੇ ਹੈ, ਜੋ ਤਰਨ ਤਾਰਨ ਤੋਂ ਅੱਠ ਕਿਲੋਮੀਟਰ ਦੂਰ ਹੈ। ਇਸ ਜਗ੍ਹਾ ਇੱਕ ਪੁਰਾਤਨ ਕਬਰ ਹੈ, ਜਿਸ ਨੂੰ ਸ਼ੇਖ ਫਤਿਹ ਦੀ ਕਬਰ ਕਿਹਾ ਜਾਂਦਾ ਹੈ। ਇੱਥੇ ਦੁੱਧ ਦੀ ਖੀਰ ਚੜ੍ਹਾਈ ਜਾਂਦੀ ਹੈ। ਔਸਤਨ ਅੱਸੀ ਤੋਂ ਸੌ ਕੁਇੰਟਲ ਖੀਰ ਚੜ੍ਹਦੀ ਹੈ ਤੇ ਰੋਜ਼ਾਨਾ ਦਾ ਚੜ੍ਹਾਵਾ ਦਸ ਹਜ਼ਾਰ ਦੇ ਕਰੀਬ ਮੰਨਿਆ ਜਾਂਦਾ ਹੈ। ਇਹ ਜਗ੍ਹਾ ਵਕਫ ਬੋਰਡ ਅਧੀਨ ਹੈ ਤੇ ਧਨਾਢ ਲੋਕ ਠੇਕਾ ਦਿੰਦੇ ਹਨ। ਇੱਥੋਂ ਦੇ ਉਪਾਸ਼ਕਾਂ ਦੇ ਵੱਲੋਂ ਇਸ ਪੀਰ ਦਾ ਮਿਥਿਹਾਸ ਜੋ ਛਪਾਇਆ ਗਿਆ ਹੈ, ਉਸ ਵਿੱਚ ਸ਼ਰਾਰਤ ਦੇ ਨਾਲ ਜਾਣ ਬੁੱਝ ਕੇ ਇਸ ਪੀਰ ਦਾ ਸੰਬੰਧ guru arjan dev ji ਦੇ ਨਾਲ ਜੋੜ ਦਿੱਤਾ ਗਿਆ ਹੈ, ਜਿਸ ਕਰਕੇ ਬਹੁਤੀ ਸਿੱਖ ਸੰਗਤ ਗੁੰਮਰਾਹ ਹੋ ਕੇ ਇਸ ਦੀ ਸ਼ਰਧਾਲੂ ਬਣਦੀ ਜਾ ਰਹੀ ਹੈ। ਮਨ ਘੜਤ ਕਹਾਣੀ ਦੱਸਦੇ ਹਨ ਕਿ ਜਿਸ ਵੇਲੇ guru arjan dev ji ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਤਰਨ ਤਾਰਨ ਸਾਹਿਬ ਵਿਖੇ ਪਾਵਨ ਸਰੋਵਰ ਦੀ ਸੇਵਾ ਕਰਵਾ ਰਹੇ ਸਨ, ਉਸ ਵੇਲੇ ਸ਼ੇਖ ਫੱਤਾ ਨਾਮਕ ਇੱਕ ਪੀਰ ਗੁਰੂ ਜੀ ਦੇ ਨਾਲ ਸੇਵਾ ਕਰਿਆ ਕਰਦਾ ਸੀ। ਉਹ ਮੱਝਾਂ ਗਾਵਾਂ ਚਰਾ ਕੇ ਸੰਗਤਾਂ ਦੇ ਵਾਸਤੇ ਦੁੱਧ ਦੀ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਇਹ ਪੀਰ ਮੱਝਾਂ ਚਰਾਉਂਦਾ ਹੋਇਆ ਕਾਫੀ ਦੂਰ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਲੰਗਰ ਦੇ ਵਿੱਚੋਂ ਖੀਰ ਖਤਮ ਹੋ ਚੁੱਕੀ ਸੀ। ਇਹ ਪੀਰ ਇਹ ਸਮਝ ਕੇ ਰੁੱਸ ਗਿਆ ਕਿ ਸ਼ਾਇਦ ਮੁਸਲਮਾਨ ਹੋਣ ਕਰਕੇ ਗੁਰੂ ਜੀ ਨੇ ਉਸ ਨੂੰ ਖੀਰ ਨਹੀਂ ਦਿੱਤੀ। ਇਸ ਗੱਲ ਤੋਂ ਨਿਰਾਸ਼ ਹੋ ਕੇ ਇਹ ਤਰਨ ਤਾਰਨ ਛੱਡ ਕੇ ਪੱਖੋਕੇ ਆ ਕੇ ਰਹਿਣ ਲੱਗ ਪਿਆ। ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਚੱਲ ਕੇ ਇਸ ਪਾਸ ਆਏ ਤੇ ਵਰ ਦਿੱਤਾ ਕਿ ਤੇਰੇ ਦਰ ਦੇ ਉੱਪਰ ਹਮੇਸ਼ਾ ਖੀਰ ਦਾ ਚੜ੍ਹਾਵਾ ਚੜ੍ਹਿਆ ਕਰੇਗਾ ਅਤੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਸ਼ਬਦ ਗੁਰੂ ਦੇ ਗਿਆਨ ਦੇ ਬਿਲਕੁਲ ਉਲਟ ਹੈ, ਜਿਸ ਕਰਕੇ guru arjan dev ji ਦੇ ਇਹ ਬਚਨ ਨਹੀਂ ਹੋ ਸਕਦੇ। ਦੂਸਰੀ ਰੌਚਕ ਘਟਨਾ ਜੋ ਇਸ ਸਰਵਰ ਦੇ ਨਾਲ ਜੋੜੀ ਗਈ ਹੈ, ਉਹ ਇਸ ਤਰ੍ਹਾਂ ਹੈ। ਜਿਸ ਸਮੇਂ ਅਕਬਰ ਪੰਜਾਬ ਆਇਆ ਤਾਂ ਉਸ ਦੀ ਪਤਨੀ ਨੂੰ ਛਾਤੀ ਦਾ ਜ਼ਹਿਰਬਾਦ ਹੋ ਗਿਆ। ਜਦ ਕੋਈ ਵੈਦ ਹਕੀਮ ਠੀਕ ਨਾ ਕਰ ਸਕਿਆ ਤਾਂ ਅਕਬਰ ਜੰਡਿਆਲੇ ਵਿਖੇ ਭਾਈ ਹਿੰਦਾਲ ਕੋਲ ਆਇਆ।
ਅਤੇ ਪਤਨੀ ਦੇ ਇਲਾਜ ਦੇ ਲਈ ਬੇਨਤੀ ਕੀਤੀ। ਭਾਈ ਹਿੰਦਾਲ ਨੇ ਆਪਣੀ ਅਸਮਰੱਥਾ ਜ਼ਾਹਰ ਕੀਤੀ ਤੇ ਅਕਬਰ ਨੂੰ ਕਿਹਾ ਕਿ ਇੱਥੋਂ ਕੁਝ ਦੂਰੀ ਦੇ ਉੱਪਰ ਪੂਰਨ ਪੁਰਸ਼ ਪੀਰ ਸ਼ੇਖ ਫੱਤਾ ਜੀ ਰਹਿੰਦੇ ਹਨ। ਉਹ ਆਪ ਦੀ ਬੇਗਮ ਦਾ ਇਲਾਜ ਕਰ ਸਕਦੇ ਹਨ। ਇਸ ਲਈ ਅਕਬਰ ਆਪਣੀ ਬੇਗਮ ਨੂੰ ਲੈ ਕੇ ਪੀਰ ਦੇ ਪਾਸ ਆ ਗਿਆ ਤਾਂ ਪੀਰ ਨੇ ਉਸ ਨੂੰ ਅਰੋਗ ਕਰ ਦਿੱਤਾ। ਬੜੇ ਅਫ਼ਸੋਸ ਦੀ ਗੱਲ ਹੈ ਕਿ guru arjan dev ji ਦੀ ਸ਼ਹਾਦਤ ਨੂੰ ਚਾਰ ਸੌ ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਹੈ, ਪਰ ਅੰਧ ਵਿਸ਼ਵਾਸੀ ਲੋਕ ਬਿਨਾਂ ਇਤਿਹਾਸ ਦੀ ਪੜਚੋਲ ਕੀਤਿਆਂ ਹੀ ਗੁਰਮਤਿ ਤੋਂ ਦੂਰ ਹੁੰਦੇ ਜਾ ਰਹੇ ਹਨ। ਜਿਸ ਸਮੇਂ ਪੰਜਾਬ ਅੰਦਰ guru arjan dev ji ਸਿੱਖ ਮਤ ਦਾ ਪ੍ਰਚਾਰ ਕਰ ਰਹੇ ਸਨ, ਉਸ ਸਮੇਂ ਸਖੀ ਸਰਵਰ ਵੀ ਇਸਲਾਮਿਕ ਪ੍ਰਚਾਰ ਲਈ ਸਰਗਰਮ ਸਨ। Guru arjan dev ji ਦੇ ਸਿੱਖੀ ਪ੍ਰਚਾਰ ਸਦਕਾ ਇਹਨਾਂ ਦੇ ਪ੍ਰਚਾਰ ਨੂੰ ਕਾਫ਼ੀ ਢਾਹ ਲੱਗੀ ਸੀ। ਇਸ ਮਤ ਦਾ ਮੋਢੀ ਸੁਲਤਾਨ ਸੈਯਦ ਅਹਿਮਦ ਸੀ। ਇਸ ਦਾ ਜਨਮ ਬਾਰਾਂ ਸੌ ਤਰਵੰਜਾ ਈਸਵੀ ਨੂੰ ਸਿਆਲਕੋਟ ਵਿਖੇ ਹੋਇਆ। ਇਸ ਦੀ ਪਤਨੀ ਦਾ ਨਾਮ ਬੀਬੀ ਬਾਈ ਸੀ ਤੇ ਇਹਨਾਂ ਦੀ ਰਿਹਾਇਸ਼ ਨੂੰ ਪੀਰਖਾਨਾ ਜਾਂ ਖਾਨਗਾਹ ਜਾਂ ਦਰਬਾਰ ਕਿਹਾ ਜਾਂਦਾ ਸੀ। ਸੰਨ ਬਾਰਾਂ ਸੌ ਇਕਾਨਵੇਂ ਵਿੱਚ ਡੇਰਾ ਗਾਜ਼ੀ ਖਾਨ ਤੋਂ ਦੋ ਸੌ ਬਾਈ ਕਿਲੋਮੀਟਰ ਦੂਰ ਪਿੰਡ ਨਿਗਾਹੇ ਵਿੱਚ ਇਸ ਦੀ ਮੌਤ ਹੋ ਗਈ। ਅੱਜ ਵੀ ਇਸ ਦੀ ਅਤੇ ਇਸ ਦੀ ਪਤਨੀ ਦੀ ਕਬਰ ਉੱਥੇ ਮੌਜੂਦ ਹੈ। ਇਸ ਦੀ ਕਬਰ ਦੇ ਉੱਪਰ ਵੀਰਵਾਰ ਨੂੰ ਤੇਲ ਤੇ ਖੀਰ ਚੜ੍ਹਾਈ ਜਾਂਦੀ ਹੈ। Guru arjan dev ji ਦੇ ਸਮੇਂ ਪੰਜਾਬ ਦੇ ਵਿੱਚ ਤਿੰਨ ਪ੍ਰਮੁੱਖ ਪੀਰਖਾਨੇ ਸਨ। ਨਿਗਾਹੇ ਧੌਂਕਲ ਵਜ਼ੀਰਾਬਾਦ, ਪੱਖੋਕੇ ਨੇੜੇ ਤਰਨ ਤਾਰਨ। ਇਸ ਤੋਂ ਇਲਾਵਾ ਹੋਰ ਵੀ ਕਈ ਛੋਟੇ-ਛੋਟੇ ਸਥਾਨਕ ਪੀਰਖਾਨੇ ਸਨ। Guru arjan dev ji ਨੇ ਗੁਰਗੱਦੀ 'ਤੇ ਬੈਠਣ ਉਪਰੰਤ ਜਿੱਥੇ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਂਦੀ, ਉੱਥੇ ਭੋਲੀ ਭਾਲੀ ਜਨਤਾ ਜੋ ਕਰਮਕਾਂਡੀ ਅਖੌਤੀ ਪੀਰਾਂ ਫਕੀਰਾਂ ਦੇ ਵੱਲੋਂ ਕੀਤੀ ਜਾਂਦੀ ਲੁੱਟ ਖਸੁੱਟ, ਉਸ ਦੇ ਵਿਰੁੱਧ ਵੀ ਆਵਾਜ਼ ਉਠਾਈ। ਅਜਿਹੇ ਵਹਿਮਾਂ ਭਰਮਾਂ ਵਿੱਚ ਫਸੇ ਲੋਕਾਂ ਨੂੰ ਗੁਰੂ ਜੀ ਨੇ ਗੁਰੂ ਤੋਂ ਹੀਣੇ ਤੇ ਬੇਮੁਖ ਕਿਹਾ। ਆਪ ਜੀ ਦੇ ਰੂਹਾਨੀ ਉਪਦੇਸ਼ ਤੋਂ ਪ੍ਰਭਾਵਿਤ ਹੋ ਕੇ ਕਈ ਸਖੀ ਸਰਵਰਾਂ ਦੇ ਉਪਾਸ਼ਕ ਵੀ ਗੁਰੂ ਜੀ ਦੇ ਪ੍ਰਭਾਵ ਅਧੀਨ ਗੁਰਮਤਿ ਦੇ ਧਾਰਨੀ ਹੋ ਗਏ। ਦੁਆਬੇ ਦੇ ਇਲਾਕੇ ਦੇ ਵਿੱਚ ਪਿੰਡ ਕੰਗਮਾਈ ਦੇ ਰਹਿਣ ਵਾਲੇ ਭਾਈ ਮੰਝ, ਜੋ ਪਹਿਲਾਂ ਸਖੀ ਸਰਵਰ ਦੇ ਉਪਾਸ਼ਕ ਸਨ, ਗੁਰਸਿੱਖੀ ਦੇ ਧਾਰਨੀ ਹੋ ਗਏ ਸਨ। ਗੁਰੂ ਜੀ ਨੇ ਉਸ ਨੂੰ ਸਖੀ ਸਰਵਰਾਂ ਦੀ ਪੂਜਾ ਛੱਡ ਕੇ ਅਕਾਲ ਪੁਰਖ ਦੇ ਨਾਲ ਜੋੜਨ ਲਈ ਕਿਹਾ। ਭਾਈ ਮੰਝ ਦੇ ਗੁਰਸਿੱਖੀ ਧਾਰਨ ਕਰਨ ਨਾਲ ਜਿੱਥੇ ਮਾਲਵੇ ਦੁਆਬੇ ਅੰਦਰ ਸਖੀ ਸਰਵਰ ਮਤ ਨੂੰ ਢਾਹ ਲੱਗੀ, ਉੱਥੇ ਗੁਰੂ ਜੀ ਵੱਲੋਂ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਤਰਨ ਤਾਰਨ ਨੂੰ ਸਿੱਖੀ ਦਾ ਕੇਂਦਰ ਸਥਾਪਿਤ ਕਰਨ ਨਾਲ ਪ੍ਰਮੁੱਖ ਤੌਰ 'ਤੇ ਸ਼ੇਖ ਫੱਤੇ ਦੇ ਪੈਰੋਕਾਰ ਬਹੁਤ ਪ੍ਰਭਾਵਿਤ ਹੋਏ।
ਇਸ ਤੋਂ ਪਹਿਲਾਂ ਕਈ ਪਿੰਡ ਪੂਰਨ ਤੌਰ 'ਤੇ ਸਖੀ ਸਰਵਰਾਂ ਦੇ ਪ੍ਰਭਾਵ ਅਧੀਨ ਸਨ। ਗੁਰੂ ਜੀ ਦੇ ਸਿੱਖੀ ਪ੍ਰਚਾਰ ਤੋਂ ਖੁਣਸ ਖਾ ਕੇ ਸਖੀ ਸਰਵਰੀਆਂ ਨੇ ਗੁਰੂ ਜੀ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਵਾਰ guru arjan dev ji ਪਿੰਡ ਖਾਨਪੁਰ ਵਿਖੇ ਭਾਈ ਹੇਮੇ ਦੇ ਘਰ ਗਏ ਤਾਂ ਸਖੀ ਸਰਵਰ, ਜੋ ਸ਼ੇਖ ਫਤਿਹ ਦੇ ਉਪਾਸ਼ਕ ਸਨ, ਉਹਨਾਂ ਨੇ ਗੁਰੂ ਜੀ ਦੀ ਪਿੰਡ ਵਿੱਚ ਆਮਦ ਦੀ ਵਿਰੋਧਤਾ ਕੀਤੀ। ਜਿਸ ਤਰ੍ਹਾਂ ਅੱਜ ਵੀ ਸ਼ੇਖ ਫਤਿਹ ਦੇ ਉਪਾਸ਼ਕਾਂ ਦੇ ਵੱਲੋਂ ਉਸ ਦਾ ਗੁਰੂ ਜੀ ਦਾ ਉਪਾਸ਼ਕ ਹੋਣ ਦਾ ਪ੍ਰਚਾਰ ਕੀਤਾ ਜਾਂਦਾ ਹੈ, ਉਹ ਬਿਲਕੁਲ ਗਲਤ ਹੈ, ਕਿਉਂਕਿ ਪੰਚਮ ਪਾਤਸ਼ਾਹ ਵੇਲੇ ਇਤਿਹਾਸ ਵਿੱਚ ਕਿਸੇ ਵੀ ਐਸੇ ਗੁਰਸਿੱਖ ਫਤਿਹ ਦਾ ਜ਼ਿਕਰ ਨਹੀਂ ਮਿਲਦਾ ਜਿਸ ਨੂੰ ਗੁਰੂ ਜੀ ਨੇ ਕੋਈ ਵਰ ਦਿੱਤਾ ਹੋਵੇ। sikh itihaas ਵਿੱਚ ਸਿਰਫ ਕਨੇਰ ਵਾਸੀ ਫਤਿਹ ਦਾ ਜ਼ਿਕਰ ਮਿਲਦਾ ਹੈ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਸ਼ੇਖ ਫਤਿਹ ਦੇ ਪ੍ਰਚਾਰਕਾਂ ਵੱਲੋਂ ਕੀਤਾ ਜਾਂਦਾ ਪ੍ਰਚਾਰ ਕੇ ਸ਼ੇਖ ਫੱਤਾ ਇਸ ਕਰਕੇ ਰੁੱਸ ਗਿਆ ਕਿ ਗੁਰੂ ਜੀ ਦੇ ਲੰਗਰ ਵਿੱਚ ਉਸ ਨੂੰ ਮੁਸਲਮਾਨ ਹੋਣ ਕਰਕੇ ਖੀਰ ਨਾ ਦਿੱਤੀ ਗਈ, ਉਹ ਬਿਲਕੁਲ ਗਲਤ ਹੈ, ਕਿਉਂਕਿ ਗੁਰੂ ਜੀ ਦੇ ਚਹੁੰ ਵਰਨਾਂ ਦੇ ਸਾਂਝੇ ਉਪਦੇਸ਼ ਸਦਕਾ ਹਰ ਮਜ਼ਹਬ ਦੇ ਲੋਕ ਗੁਰੂ ਜੀ ਤੋਂ ਪ੍ਰਭਾਵਿਤ ਸਨ। ਸਾਈਂ ਮੀਆਂ ਮੀਰ ਜੀ, ਅਕਬਰ, ਵਜ਼ੀਰ ਖਾਨ ਇਸ ਦੀਆਂ ਮਿਸਾਲਾਂ ਹਨ। ਦਰਅਸਲ ਅਸਲੀਅਤ ਇਹ ਹੈ, ਜਦੋਂ guru arjan dev ji Tarn Taran ਸਰੋਵਰ ਦੀ ਕਾਰ ਸੇਵਾ ਕਰਵਾ ਰਹੇ ਸਨ ਤਾਂ ਸ਼ੇਖ ਫਤਿਹ ਦੇ ਉਪਾਸ਼ਕਾਂ ਨੇ ਇਲਾਕੇ ਦੇ ਹਾਕਮ ਅਮਾਨਤ ਖਾਨ ਨੂੰ ਭੜਕਾਇਆ ਕਿ ਗੁਰੂ ਜੀ ਦੇ ਪ੍ਰਚਾਰ ਸਦਕਾ ਮੁਸਲਮਾਨੀ ਮੱਤ ਦੇ ਪ੍ਰਚਾਰ ਨੂੰ ਬਹੁਤ ਢਾਹ ਲੱਗ ਰਹੀ ਹੈ, ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਹ ਗੱਲ ਸੁਣ ਕੇ ਗੁੱਸੇ ਦੇ ਵਿੱਚ ਆ ਕੇ ਅਮਾਨਤ ਖਾਨ ਨੇ ਤਰਨ ਤਾਰਨ ਵਿਖੇ ਆਵਿਆਂ ਦੇ ਵਿੱਚ ਬਣ ਰਹੀਆਂ ਇੱਟਾਂ ਆਪਣੇ ਪਿਤਾ ਦੀ ਕਬਰ ਦੇ ਉੱਪਰ ਲਵਾ ਦਿੱਤੀਆਂ। ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਨੇ ਸਿੱਖਾਂ ਨੂੰ ਸੰਜਮ ਵਰਤਣ ਲਈ ਕਿਹਾ ਤੇ ਫਰਮਾਇਆ, ਇੱਟਾਂ ਆਪਣੇ ਆਪ ਹੀ ਵਾਪਸ ਆ ਜਾਣਗੀਆਂ। ਸੰਨ ਸਤਾਰਾਂ ਸੌ ਛਿਆਹਠ ਈਸਵੀ ਵਿੱਚ ਖੁਸ਼ਹਾਲ ਸਿੰਘ ਫੈਜ਼ਲਪੁਰੀਏ ਦੇ ਪੁੱਤਰ ਬੁੱਧ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਏ ਨੇ ਇਹ ਇੱਟਾਂ ਕਬਰ ਤੋਂ ਪੁੱਟ ਕੇ ਤਰਨ ਤਾਰਨ ਸਰੋਵਰ ਦੁਆਲੇ ਪਰਿਕਰਮਾ ਵਿੱਚ ਲਵਾਈਆਂ ਸਨ। ਸੋ ਕੋਈ ਵੀ ਇਤਿਹਾਸਿਕ ਤੱਥ ਅਜਿਹਾ ਨਹੀਂ ਹੈ ਜੋ ਇਸ ਸਖੀ ਸਰਵਰ ਸ਼ੇਖ ਫਤਿਹ ਨੂੰ ਗੁਰਸਿੱਖ ਹੋਣਾ ਪ੍ਰਗਟ ਕਰਦਾ ਹੋਵੇ। ਦੂਸਰੀ ਮਨ ਘੜਤ ਘਟਨਾ ਜੋ ਅਕਬਰ ਬਾਰੇ ਘੜੀ ਗਈ ਹੈ, ਭਾਈ ਹਿੰਦਾਲ ਨੇ ਅਕਬਰ ਨੂੰ ਸ਼ੇਖ ਫਤਿਹ ਪਾਸ ਭੇਜਿਆ, ਉਹ ਗਲਤ ਹੈ। ਭਾਈ ਹਿੰਦਾਲ ਦਾ ਜਨਮ ਮਾਤਾ ਸੁੱਖੀ ਅਤੇ ਪਿਤਾ ਗਾਜੀ ਦੇ ਘਰ ਜੰਡਿਆਲੇ ਵਿਖੇ ਹੋਇਆ। ਆਪ ਜੀ ਨੇ ਗੁਰੂ ਅਮਰਦਾਸ ਜੀ ਤੋਂ ਸਿੱਖੀ ਦੀ ਦਾਤ ਹਾਸਲ ਕੀਤੀ।
ਸੰਪੂਰਨ ਸਿੱਖ ਇਤਿਹਾਸ ਅੰਦਰ ਅਕਬਰ ਦੇ ਭਾਈ ਹਿੰਦਾਲ ਨਾਲ ਮਿਲਾਪ ਜਾਂ ਸ਼ੇਖ ਫੱਤੇ ਦੇ ਭਾਈ ਹਿੰਦਾਲ ਨਾਲ ਸੰਬੰਧਾਂ ਦਾ ਕੋਈ ਜ਼ਿਕਰ ਨਹੀਂ ਮਿਲਦਾ। ਕਿਸੇ ਵੀ ਇਤਿਹਾਸਿਕ ਹਵਾਲੇ ਵਿੱਚ ਕੋਈ ਅਜਿਹਾ ਜ਼ਿਕਰ ਨਹੀਂ ਮਿਲਦਾ ਕਿ ਕਿਸੇ ਸ਼ੇਖ ਫੱਤੇ ਨਾਮਕ ਪੀਰ ਨੇ ਅਕਬਰ ਦੀ ਬੇਗਮ ਦਾ ਇਲਾਜ ਕੀਤਾ ਹੋਵੇ। ਪੁਰਾਤਨ ਖਰੜਿਆਂ ਤੇ ਇਤਿਹਾਸਕਾਰਾਂ ਅਨੁਸਾਰ guru arjan dev ji ਅਤੇ ਅਕਬਰ ਦੇ ਮਿਲਾਪ ਦਾ ਜ਼ਿਕਰ ਜ਼ਰੂਰ ਮਿਲਦਾ ਹੈ, ਪਰ ਕਿਸੇ ਸ਼ੇਖ ਫੱਤੇ ਨਾਮਕ ਪੀਰ ਦਾ ਕੋਈ ਜ਼ਿਕਰ ਨਹੀਂ ਮਿਲਦਾ। ਸੋ ਉੱਪਰ ਦਿੱਤੇ ਪ੍ਰਮਾਣਾਂ ਤੋਂ ਸਪਸ਼ਟ ਹੈ ਕਿ ਅਕਬਰ ਕਿਸੇ ਸ਼ੇਖ ਫੱਤੇ ਨੂੰ ਨਹੀਂ ਮਿਲਿਆ ਅਤੇ ਨਾ ਹੀ ਕੋਈ ਸ਼ੇਖ ਫੱਤਾ ਨਾਮਕ ਫਕੀਰ guru arjan dev ji ਦਾ ਸ਼ਰਧਾਲੂ ਸੀ, ਸਗੋਂ ਸਖੀ ਸਰਵਰ ਨੇ ਤਾਂ ਗੁਰੂ ਜੀ ਦੀ ਵਿਰੋਧਤਾ ਕੀਤੀ ਸੀ। ਅੱਜ ਦੇ ਸਮੇਂ ਵੀ ਕੁਝ ਚਤੁਰ ਲੋਕ ਕਈ ਤਰ੍ਹਾਂ ਦੇ ਪਰਪੰਚ ਰਚ ਕੇ ਗੁਰੂ ਪਾਤਸ਼ਾਹ ਦਾ ਨਾਮ ਜੋੜ ਕੇ ਲੋਕਾਂ ਨੂੰ ਮੜ੍ਹੀ ਮਸਾਣਾਂ ਦੇ ਨਾਲ ਜੋੜ ਰਹੇ ਹਨ, ਪਰ ਸਾਨੂੰ ਗੁਰ ਉਪਦੇਸ਼ ਯਾਦ ਰੱਖਣ ਦੀ ਲੋੜ ਹੈ।